ਆ, ਉਹ ਆਈਏਐਸ, ਪੀਸੀਐਸ ਦੀਆਂ ਜਿਹੜੀਆਂ ਕੁਰਸੀਆਂ ਦੇ ਉੱਤੇ ਬਿਰਾਜਮਾਨ ਹੋਏ। ਸੋ ਇਸ ਕਰਕੇ ਜਿਹੜੀ ਜਥੇਬੰਦੀ ਦਾ ਲਕਸ਼ ਹੈਗਾ, ਹੁਣੇ ਤੁਹਾਨੂੰ ਇੱਕ ਸਾਥੀ ਸਾਡਾ ਜਿਹੜਾ ਹੈ, ਉਹ ਇੱਕ ਪੰਪਲੇਟ ਦੇਵੇਗਾ, ਜਿਸ ਦੇ ਵਿੱਚ ਸਾਰੀਆਂ ਜਿਹੜੀਆਂ ਉਹ ਲਿਖਿਆ ਹੋਇਆ ਕਿ ਕੋਈ ਬੱਚਾ ਤੁਹਾਡੇ ਪਿੰਡ ਦਾ, ਚਾਹੇ ਉਹ ਬੀਏ ਕਰ ਰਿਹਾ ਹੈ, ਐਮਏ ਕਰ ਰਿਹਾ ਹੈ ਜਾਂ
ਹਾਂਜੀ ਮਹਾਰਾਜ ਜੀ, ਅੱਜ ਪਿੰਡ ਘੁਰਕਵਿੰਡ ਵਿਖੇ ਨਵੀਂ ਕਮੇਟੀ ਗਠਿਤ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਜੈ ਵਾਲਮੀਕੀ, ਜੈ ਗੁਰੂ ਗਿਆਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ ਘੁਰਕਵਿੰਡ ਦੇ ਵਿੱਚ ਜਿੱਥੇ ਜਥੇਬੰਦੀ ਦੀ 11 ਮੈਂਬਰੀ ਕਮੇਟੀ ਨਿਯੁਕਤ ਹੋਣੀ ਸੀ, ਪਰ ਮੈਂ ਦੇਖਿਆ ਮੇਰੇ ਸਮਾਜ, ਮੇਰੇ ਭਾਈਚਾਰੇ 'ਚ ਉਤਸ਼ਾਹ ਹੀ ਇੰਨਾ ਹੈ ਜਥੇਬੰਦੀ ਦੇ ਨਾਲ ਜੁੜਨ ਦਾ, ਆਪਣੇ ਲੋਕਾਂ ਦੀ, ਆਪਣੇ ਪਰਿਵਾਰਾਂ ਦੀ ਅਗਵਾਈ ਕਰਨ ਦਾ ਅਤੇ ਆਪਣੇ ਉੱਤੇ ਹੁੰਦੇ ਤਸ਼ੱਦਦ ਨੂੰ ਨੱਥ ਪਾਉਣ ਦਾ ਇੰਨਾ ਉਤਸ਼ਾਹ ਆ ਕਿ ਉਹ ਹਰ ਪਰਿਵਾਰ ਜਿਹੜਾ ਆ ਉਹ ਜਥੇਬੰਦੀ ਨਾਲ ਅੱਜ ਬਹੁਤ ਤੇਜ਼ੀ ਨਾਲ ਜੁੜ ਰਿਹਾ ਹੈ। ਅਤੇ ਜਿਹੜੀ ਇੱਥੇ ਅੱਜ 11 ਮੈਂਬਰੀ ਕਮੇਟੀ ਨਿਯੁਕਤ ਹੋਣੀ ਸੀਗੀ, ਉੱਥੇ ਜਿਹੜੀ ਆ ਉਹ 21 ਮੈਂਬਰੀ ਕਮੇਟੀ ਜਿਹੜੀ ਆ ਨਿਯੁਕਤ ਹੋਈ ਆ। ਮੈਂ ਜਿੱਥੇ 21 ਮੈਂਬਰੀ ਕਮੇਟੀ ਨੂੰ ਇੱਥੇ ਮੁਬਾਰਕਬਾਦ ਦਿੰਦਾ, ਇਹਦੇ ਨਾਲ ਨਾਲ ਮੈਂ ਇੱਥੋਂ ਦੇ ਜਿਹੜੇ ਪ੍ਰਧਾਨ ਸਾਹਿਬ ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ ਹੈ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹ ਤੁਹਾਡਾ ਜਿਹੜਾ ਉਪਰਾਲਾ, ਤੁਹਾਡਾ ਜਿਹੜਾ ਉਦਮ ਹੈ, ਇਹ ਵਾਕਿਆ ਹੀ ਸ਼ਲਾਘਾਯੋਗ ਹੈ ਅਤੇ ਮੇਰੇ ਪਰਿਵਾਰਾਂ ਦੇ ਵਿੱਚ ਜੋ ਜਨ ਸੈਲਾਬ, ਜੋ ਸ਼ਕਤੀ ਜਿਹੜੀ ਹੈ, ਉਹ ਇਹਨਾਂ ਸਾਥੀਆਂ ਨੇ ਦਿਖਾਈ ਹੈ, ਇਹ ਵਾਕਿਆ ਹੀ ਸ਼ਲਾਘਾਯੋਗ ਹੈ ਕਿ ਕੌਮ ਜਿਹੜਾ, ਭਾਈਚਾਰਾ ਜਿਹੜਾ ਆ, ਉਹ ਚਾਹੁੰਦਾ ਆ ਕਿ ਅਸੀਂ ਜਿਹੜਾ ਆ ਇਸ ਦੇਸ਼ ਦੇ ਜਿਹੜਾ ਹੁਕਮਰਾਨ ਬਣਨਾ ਹੈ ਅਤੇ ਆਪਣੀ ਭਾਈਚਾਰੇ ਦੀ ਆਵਾਜ਼ ਨੂੰ ਜਿਹੜਾ ਆ, ਆਵਾਮ ਦੀ ਆਵਾਜ਼ ਨੂੰ ਜਿਹੜਾ ਆ ਪੂਰੇ ਭਾਰਤ ਦੇ ਵਿੱਚ ਜਿਹੜਾ ਆ ਉਹ ਬੁਲੰਦ ਕਰਨਾ ਹੈਗਾ। ਇਸ ਕਰਕੇ ਅੱਜ ਜਿਹੜੀ ਕਮੇਟੀ ਹੈ, ਉਸ ਨੇ ਇੱਕ ਵੱਡਾ ਤੇ ਵਿਸ਼ਾਲ ਜਿਹੜਾ ਮੀਟਿੰਗ ਦਾ ਜਿਹੜਾ ਰੂਪ ਧਾਰਿਆ ਸੀਗਾ। ਸੋ ਇਸ ਕਰਕੇ ਮੈਂ ਬਹੁਤ ਬਹੁਤ ਮੁਬਾਰਕਬਾਦ ਇਲਾਕੇ ਦੇ ਸਾਥੀਆਂ ਨੂੰ ਦਿੰਦਾ। ਇੱਥੇ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਦੇ ਸਮੁੱਚੇ ਅਹੁਦੇਦਾਰ ਜਿਹੜੇ ਹੈ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਜਿਨ੍ਹਾਂ ਦੇ ਉਦਮਾਂ ਸਦਕਾ ਜਿਹੜੀ ਹੈ ਇਹ ਪਿੰਡਾਂ ਦੇ ਵਿੱਚ ਲਗਾਤਾਰ ਜਿਹੜੀ ਆ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ ਤੇ ਜਥੇਬੰਦੀ ਦੇ ਨਾਲ ਜਿਹੜੇ ਆ ਉਹ ਲੋਕ ਵੱਧ ਤੋਂ ਵੱਧ ਜਿਹੜਾ ਜੁੜ ਰਿਹਾ ਹੈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ।
ਕੀ ਨਾਂ ਜੀ?
ਪ੍ਰੇਮ ਸਿੰਘ ਜੀ।
ਕਿਹੜਾ ਪਿੰਡ ਹੈ?
ਘੁਰਕਵਿੰਡ ਜੀ।
ਅੱਜ ਤੁਹਾਨੂੰ ਪਿੰਡ ਦਾ ਪ੍ਰਧਾਨ ਲਗਾਇਆ ਗਿਆ ਵਾ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਇਹ ਚਾਹੁੰਦਾ ਕਿ ਜੋ ਬਾਬਾ ਜੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ, ਅਸੀਂ ਬਹੁਤ ਵਧੀਆ ਨਿਭਾਵਾਂਗੇ ਤਨ ਮਨ ਦੇ ਨਾਲ। ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ?
ਮੇਰਾ ਨਾਮ ਦਰਬਾਰ ਸਿੰਘ ਕੱਲਾ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਪੰਜਾਬ ਐਸਸੀਬੀਸੀ ਪ੍ਰਧਾਨ ਹੋਣ ਦੇ ਨਾਤੇ ਪਿੰਡ ਘੁਰਕਵਿੰਡ ਵਿਖੇ ਅੱਜ ਪਹੁੰਚੇ ਹਾਂ। 21 ਮੈਂਬਰੀ ਕਮੇਟੀ ਤਿਆਰ ਕੀਤੀ ਗਈ ਆ, ਜਿਹਦੇ ਸਬੰਧ ਵਿੱਚ ਮੈਨੂੰ ਬਹੁਤ ਹੀ ਇਸ ਪਿੰਡ ਦੇ ਤੇ ਇਹ ਜੋ 21 ਮੈਂਬਰੀ ਕਮੇਟੀ ਬਣੀ ਆ, ਮੈਨੂੰ ਬਹੁਤ ਜ਼ਿਆਦਾ ਇਹਨਾਂ ਤੇ ਵਿਸ਼ਵਾਸ ਆ ਵੀ ਬੜੇ ਸੁਚੱਜੇ ਢੰਗ ਦੇ ਨਾਲ ਇਹ ਕੰਮ ਕਰਨਗੇ। ਇਹ ਸਾਨੂੰ ਬਹੁਤ ਹੀ ਵਧੀਆ ਰਿਸਪਾਂਸ ਲੈ ਕੇ ਦੇਣਗੇ ਅਤੇ ਜੋ ਸਮੁੱਚੇ ਪਿੰਡ ਦੇ ਮੇਰੇ ਸਾਰੇ ਵੀਰ ਭਰਾ ਅਤੇ ਭੈਣਾਂ ਇਕੱਠੀਆਂ ਹੋਈਆਂ, ਇਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸਰਵਣ ਗਿੱਲ ਜੀ, social media wing vice chairman Punjab, Guru Giannath Valmiki ਧਰਮ ਸਮਾਜ, ਵਾਲਮੀਕ ਆਸ਼ਰਮ, ਅੰਮ੍ਰਿਤਸਰ। ਸੋ ਬਹੁਤ ਧੰਨਵਾਦ ਕਰਦੇ ਹਾਂ ਜੀ ਪਿੰਡ ਘੁੜਕਵਿੰਡ ਦੀ ਸਾਰੀ ਸਾਧ ਸੰਗਤ ਦਾ, ਜਿਨ੍ਹਾਂ ਨੇ ਸਾਨੂੰ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਨੂੰ ਇੱਥੇ ਬੁਲਾਇਆ। ਸੋ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਇੱਥੋਂ ਦੇ ਜੋ ਵੀਰ ਪ੍ਰੇਮ ਸਿੰਘ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ। ਸੋ ਅਸੀਂ ਆਸ ਕਰਦੇ ਹਾਂ ਕਿ ਸਾਰੀ ਕਮੇਟੀ ਤੋਂ ਆਪ ਜਿਹੜੀ ਬਾਬਾ ਜੀ ਨੇ ਇਹਨਾਂ ਨੂੰ ਸੇਵਾ ਲਾਈ ਆ, ਤਨਦੇਹੀ ਨਾਲ ਸੇਵਾ ਕਰਨਗੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।